ਪੁਲਿਸ ਵੱਲੋਂ ਸਾਨੂੰ ਕਿਸੇ ਕਿਸਮ ਦੀ ਕੋਈ ਨਹੀਂ ਨਾ ਕੋਈ ਵਿਸ਼ਵਾਸ ਇਹੋ ਜਿਹਾ ਮਿਲਿਆ ਕਿ ਅਸੀਂ ਬੰਦਾ ਟਰੇਸ ਕਰ ਲਿਆ ਜਾਂ ਅਸੀਂ ਉਹਦੀ ਵੈਬਸਾਈਟ ਬੰਦ ਕਰਾ ਦਾਂਗੇ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਜਿਹੜੇ ਸਾਡਾ ਇੰਟਰਨੈਟ ਡਿਪਾਰਟਮੈਂਟ ਆ, ਉਹਦਾ ਜਿਹੜਾ ਹੈ ਉਹ ਸਰਚ ਕੀਤਾ, ਉਹਦੀ ਵੈਬਸਾਈਟ ਬੰਦ ਕਰਾਈ।
ਲੋਕਾਂ ਨਾਲ ਠੱਗੀ ਹੋ ਗਈ ਆ ਤੇ ਹੁਣ ਤੱਕ ਕਿੰਨੇ ਰੁਪਈਆਂ ਦੀ ਹੋ ਗਈ?
ਤਕਰੀਬਨ 10-12 ਲੱਖ ਦੀ ਠੱਗੀ ਹੋ ਗਈ ਆ, ਕਿਉਂਕਿ ਠੱਗੀ ਦਾ ਸ਼ਿਕਾਰ ਕੇਵਲ ਰੂਮ ਦਾ ਰੈਂਟ ਦਾ ਨਹੀਂ ਠੱਗੀ ਮਾਰਦਾ। ਜਿਸ ਤਰ੍ਹਾਂ ਕਿਸੇ ਸ਼ਰਧਾਲੂ ਨੇ ਆਪਣਾ ਰੈਂਟ ਦਾ ਉਹਨੂੰ ਪੇ ਕੀਤਾ, ਉਹਦੇ ਨਾਲ ਜਿਹੜੇ ਉਹਦੇ ਖਾਤੇ 'ਚ ਪੈਸੇ ਹੁੰਦੇ ਸੀ, ਉਹ ਵੀ ਆਪਣੇ ਉਹ ਖਾਤੇ 'ਚ ਟ੍ਰਾਂਸਫਰ ਕਰਾ ਲੈਂਦਾ ਸੀ। ਪ੍ਰਸ਼ਾਸਨ ਵੱਲੋਂ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ, ਸਿਰਫ ਫੋਟੋ ਤੱਕ ਹੀ ਸੀਮਿਤ ਰਹਿ ਗਿਆ ਕਿ ਅਸੀਂ ਫੋਟੋ ਇੱਕ ਪੱਤਰ ਦਿੱਤਾ, ਉਹਨਾਂ ਨੇ ਫੋਟੋ ਖਿਚਾਈ, ਬਸ that's it.
ਕਿ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਹਰਮੰਦਰ ਸਾਹਿਬ ਪਹੁੰਚਦੇ ਨੇ ਆਪਣੇ ਪਰਿਵਾਰਾਂ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ, ਉੱਥੇ SGPC ਵੱਲੋਂ ਉਹਨਾਂ ਦੇ ਠਹਿਰਨ ਵਾਸਤੇ ਸਰਾਵਾਂ ਦਾ ਇੰਤਜ਼ਾਮ ਕੀਤਾ ਗਿਆ। ਪਰ ਕਈ ਲੋਕ ਹੈਗੇ ਨੇ ਕਿ ਇਹਨਾਂ ਸਰਾਵਾਂ ਦਾ ਗਲਤ ਇਸਤੇਮਾਲ ਕਰਦੇ ਪਏ ਨੇ, ਕਿਉਂਕਿ ਵੈਬਸਾਈਟਾਂ ਗਲਤ ਬਣਾ ਕੇ ਲੋਕਾਂ ਦੇ ਨਾਲ ਲੱਖਾਂ ਰੁਪਈਆਂ ਦੇ ਜਿਹੜਾ ਕਿ ਫਰੋਡ ਕਰਦੇ ਪਏ ਨੇ। ਹੁਣ ਤੱਕ ਜਿਹੜਾ ਮਾਮਲਾ ਸਾਹਮਣੇ ਆਇਆ ਵਾ ਕਿ ਇਹ ਜਿੰਨੀਆਂ ਸਰਾਵਾਂ ਹੈਗੀਆਂ ਨੇ, 12 ਤੋਂ 13 ਲੱਖ ਰੁਪਏ ਦੀ ਵੈਬਸਾਈਟਾਂ ਬਣਾ ਕੇ ਜਿਹੜੀ ਠੱਗੀ ਮਾਰੀ ਗਈ ਆ। ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜੋ ਇੱਥੋਂ ਦੇ ਸਰਾਵਾਂ ਦੇ ਜੋ ਮੈਨੇਜਰ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲੋਕ ਦੇਸ਼ ਵਿਦੇਸ਼ ਤੋਂ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਦੇ ਨੇ ਹਰਮੰਦਰ ਸਾਹਿਬ ਦੇ ਅੰਦਰ, ਕੀ ਲੋਕਾਂ ਦੇ ਜਿਹੜੇ ਸ਼ਰਧਾਲੂ ਕਈ 2 ਦਿਨ ਰਹਿੰਦੇ ਨੇ ਹਰਮੰਦਰ ਸਾਹਿਬ, ਸੇਵਾ ਕਰਨਾ ਚਾਹੁੰਦੇ ਨੇ, ਤੇ ਉਹਨਾਂ ਵਾਸਤੇ SGPC ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਨੇ। ਪਰ ਕਈ ਲੋਕ ਹੈਗੇ ਨੇ, ਕਹਿ ਸਕਦੇ ਆ ਕਿ ਵੈਬਸਾਈਟ ਜਿਹੜੀਆਂ ਗਲਤ ਬਣਾ ਕੇ ਜਿਨ੍ਹਾਂ ਦੇ ਵੱਲੋਂ ਜਿਹੜੇ ਆ ਕਿ ਲੱਖਾਂ ਰੁਪਈਆਂ ਦੀ ਜਿਹੜੀ ਠੱਗੀ ਜਿਹੜੀ ਕੀਤੀ ਜਾ ਰਹੀ ਆ। ਇਹ ਮੈਨੇਜਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਹੁਣ ਤੱਕ ਕਿੰਨੇ ਮਾਮਲੇ ਹੈਗੇ ਨੇ। ਭਾਵੇਂ SGPC ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਲਿਖ ਕੇ ਵੀ ਦੇ ਦਿੱਤਾ ਗਿਆ, ਕਈ ਜਿਹੜੀਆਂ ਆਈਡੀਆਂ ਹੈਂਗ ਕੀਤੀਆਂ ਗਈਆਂ ਨੇ, ਉਹਨਾਂ ਦੇ ਉੱਪਰ ਹਜੇ ਤੱਕ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਆ, ਕਿਉਂਕਿ ਸੰਗਤ ਦਾ ਪੈਸਾ ਹੈਗਾ ਵਾ, ਸੰਗਤ ਦੇ ਵਿੱਚ ਲੱਗਦਾ। ਪਰ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਦੇ ਵੱਲੋਂ 12 ਤੋਂ 13 ਲੱਖ ਰੁਪਏ ਦੀ ਠੱਗੀ ਮਾਰੀ ਗਈ ਆ, SGPC ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਵੀ ਟਵੀਟ ਕਰਕੇ ਇੱਕ ਗੱਲ ਕਹਿ ਦਿੱਤੀ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਹੁਣ ਜਿਹੜੇ ਇੱਥੇ ਮੈਨੇਜਰ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਸਵੀਰਾਂ ਦੇਖ ਸਕਦੇ ਹੋ ਕਿ ਜਦੋਂ ਤੁਸੀਂ ਵੀ ਕੋਈ ਆਨਲਾਈਨ ਜਿਹੜੀ ਚੈਕਿੰਗ ਕਰਦੇ ਹੋ, ਬੁਕਿੰਗ ਕਰਦੇ ਹੋ, ਤਾਂ ਉਹਦੀ ਵੈਬਸਾਈਟ ਹੈਗੀ ਆ, ਪਰ ਕਈ ਲੋਕ ਵੈਬਸਾਈਟ ਦਾ ਗਲਤ ਇਸਤੇਮਾਲ ਕਰ ਰਹੇ ਨੇ। ਮੇਰੇ ਸਾਹਿਬ ਸਰ ਨਾਲ ਗੁਰਪ੍ਰੀਤ ਜੀ, ਸਰ ਹੁਣ ਤੱਕ ਕਿੰਨੀ ਠੱਗੀ ਹੋ ਚੁੱਕੀ ਹੈ ਸਰਾਵਾਂ ਦੇ ਵਿੱਚ ਤੇ ਕਿੰਨੀਆਂ ਵੈਬਸਾਈਟਾਂ ਜਿਹੜੀਆਂ ਹੈਂਗ ਕਰ ਚੁੱਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰੋਂ ਦੁਰਾਂਡਿਆਂ ਤੋਂ ਲੱਖਾਂ ਦੀ ਤਾਦਾਦ 'ਚ ਰੋਜ਼ ਹੀ ਆਉਂਦੀਆਂ ਹਨ, ਜਿਨ੍ਹਾਂ ਦੀ ਰਿਹਾਇਸ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਜਾਂਦਾ। ਇਸ ਦੇ ਤਹਿਤ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੇ ਕਮਰੇ ਆ ਸਾਰਾਗੜ੍ਹੀ ਨਿਵਾਸ ਦੇ ਤੇ ਮਾਤਾ ਗੰਗਾ ਨਿਵਾਸ ਦੇ ਆਨਲਾਈਨ ਕੀਤੇ ਗਏ ਹਨ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਪਰੰਤੂ ਇਸ ਦੇ ਨਾਲ ਜਿਹੜੇ ਸਾਈਬਰ ਠੱਗ ਜਿਹੜੇ ਬੈਠੇ ਹਨ, ਉਹ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣੋਂ ਨਹੀਂ ਬਾਜ ਆਉਂਦੇ। ਇਸ ਦੀਆਂ ਪਿਛਲੇ ਕਾਫੀ ਸਮੇਂ ਤੋਂ ਸਾਡੇ ਕੋਲ ਲਗਾਤਾਰ ਰਿਟਨ ਕੰਪਲੇਂਟ ਆ ਰਹੀਆਂ ਸਨ ਕਿ ਸਾਡੇ ਨਾਲ ਠੱਗੀ ਵੱਜ ਗਈ ਆ। ਸਾਡੇ ਕੋਲ ਜਦੋਂ ਆਉਂਦੇ ਸਨ, ਉਹਨਾਂ ਦੀ ਕਿਸੇ ਕੋਈ ਬੁਕਿੰਗ ਨਹੀਂ ਹੁੰਦੀ। ਇਹ ਤੋਂ ਇਲਾਵਾ ਫਿਰ ਅਸੀਂ ਇਹਦੀ ਰਿਟਨ ਕੰਪਲੇਂਟ CP ਸਾਹਿਬ ਨੂੰ ਵੀ ਕੀਤੀ, ਪਰੰਤੂ ਪ੍ਰਸ਼ਾਸਨ ਵੱਲੋਂ ਸਾਨੂੰ ਅਜੇ ਤੱਕ ਵੀ ਉਹ ਬੰਦਾ ਨਾ ਟਰੇਸ ਹੋਇਆ ਤੇ ਨਾ ਹੀ ਉਹਦੀ ਵੈਬਸਾਈਟ ਬੰਦ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਸਾਡਾ ਇੰਟਰਨੈਟ ਵਿਭਾਗ ਆ, ਉਹਨੇ ਆਪਣੀ ਸਖਤ ਮਿਹਨਤ ਨਾਲ ਉਹ ਬੰਦੇ ਦੀ ਵੈਬਸਾਈਟ ਜਿਹੜੀ ਹੈ ਉਹ ਸਰਚ ਕਰਕੇ ਉਹਦੇ ਤੇ ਉਹਦੀ
SGPC ਵੱਲੋਂ ਆਪਣੇ ਤੌਰ ਤੇ ਕੀਤਾ ਗਿਆ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਪੁਲਿਸ ਵੱਲੋਂ ਸਾਨੂੰ ਕਿਸੇ ਕਿਸਮ ਦੀ ਕੋਈ ਨਹੀਂ ਨਾ ਕੋਈ ਵਿਸ਼ਵਾਸ ਇਹੋ ਜਿਹਾ ਮਿਲਿਆ ਕਿ ਅਸੀਂ ਬੰਦਾ ਟਰੇਸ ਕਰ ਲਿਆ ਜਾਂ ਅਸੀਂ ਉਹਦੀ ਵੈਬਸਾਈਟ ਬੰਦ ਕਰਾ ਦਾਂਗੇ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਜਿਹੜੇ ਸਾਡਾ ਇੰਟਰਨੈਟ ਡਿਪਾਰਟਮੈਂਟ ਆ, ਉਹਦਾ ਜਿਹੜਾ ਹੈ ਉਹ ਅਸੀਂ ਉਹਨੂੰ ਸਰਚ ਕੀਤਾ, ਉਹਦੀ ਵੈਬਸਾਈਟ ਬੰਦ ਕਰਾਈ ਤੇ ਉਹਦੇ ਨਾਲ ਹੀ ਸਾਨੂੰ ਗੂਗਲ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਨਾਲ ਜਿਹੜੇ ਸਾਈਬਰ ਠੱਗ ਇਹੋ ਜਿਹੀ ਠੱਗੀਆਂ ਮਾਰਦੇ, ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੀਆਂ ਵੈਬਸਾਈਟ ਨਾ ਕ੍ਰੀਏਟ ਕੀਤੀ ਜਾਵੇ।
ਕਿੰਨੇ ਲੋਕਾਂ ਨਾਲ ਠੱਗੀ ਹੋ ਗਈ ਆ ਤੇ ਹੁਣ ਤੱਕ ਕਿੰਨੇ ਰੁਪਈਆਂ ਦੀ ਹੋ ਗਈ ਠੱਗੀ?
ਤਕਰੀਬਨ 10-12 ਲੱਖ ਦੀ ਠੱਗੀ ਹੋ ਗਈ ਆ, ਕਿਉਂਕਿ ਠੱਗੀ ਦਾ ਸ਼ਿਕਾਰ ਕੇਵਲ ਰੂਮ ਦਾ ਰੈਂਟ ਦਾ ਨਹੀਂ ਠੱਗੀ ਮਾਰਦਾ। ਜਿਸ ਤਰ੍ਹਾਂ ਕਿਸੇ ਸ਼ਰਧਾਲੂ ਨੇ ਆਪਣਾ ਰੈਂਟ ਦਾ ਉਹਨੂੰ ਪੇ ਕੀਤਾ, ਉਹਦੇ ਨਾਲ ਜਿਹੜੇ ਉਹਦੇ ਖਾਤੇ 'ਚ ਪੈਸੇ ਹੁੰਦੇ ਸੀ, ਉਹ ਵੀ ਆਪਣੇ ਉਹ ਖਾਤੇ 'ਚ ਟ੍ਰਾਂਸਫਰ ਕਰਾ ਲੈਂਦਾ ਸੀ। ਇਹਦੇ ਨਾਲ ਤਕਰੀਬਨ 10-12 ਲੱਖ ਦੀ ਠੱਗੀ ਹੋ ਗਈ ਹੈ।
ਪਰ ਕੋਈ ਪ੍ਰਸ਼ਾਸਨ ਨੂੰ ਜਦੋਂ ਤੁਸੀਂ ਦਿੱਤਾ ਆਪਣਾ ਮੰਗ ਪੱਤਰ ਇੱਕ ਵੀ ਦਿੱਤਾ, ਪਹਿਲਾਂ ਵੀ ਖਬਰਾਂ ਅਸੀਂ ਚਲਾਈਆਂ, ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ, ਸਿਰਫ ਫੋਟੋ ਤੱਕ ਹੀ ਸੀਮਿਤ ਰਹਿ ਗਏ ਕਿ ਅਸੀਂ ਫੋਟੋ ਇੱਕ ਪੱਤਰ ਦਿੱਤਾ, ਉਹਨਾਂ ਨੇ ਫੋਟੋ ਖਿਚਾਈ, ਬਸ that's it. ਇਹ ਤੋਂ ਇਲਾਵਾ ਉਹਨਾਂ ਨੇ ਕੋਈ ਅਜੇ ਤੱਕ ਕੋਈ ਬੰਦਾ ਨਹੀਂ ਉਹ ਪੁਲਿਸ ਪ੍ਰਸ਼ਾਸਨ ਨੇ ਸਰਚ ਕਰ ਸਕੇ। ਅਸੀਂ ਉਹਨਾਂ ਨੂੰ ਬਾਰ-ਬਾਰ ਇਹੋ ਬੇਨਤੀ ਕਰਦੇ ਹਾਂ, ਘੱਟੋ ਘੱਟ ਉਹ ਬੰਦਾ ਟਰੇਸ ਕਰਕੇ ਉਹਦੇ ਜਿਹੜੇ ਸੰਗਤਾਂ ਦੇ ਉਹਨੇ ਪੈਸੇ ਖਾਦੇ, ਉਹ ਸੰਗਤਾਂ ਨੂੰ ਵਾਪਸ ਕੀਤੇ ਜਾਣ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਸਾਈਬਰ ਠੱਗ ਇਹੋ ਜਿਹੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਨਾ ਬਣਾ ਸਕਣ।
ਸਭ ਲੱਗਦਾ ਕਿ ਜਿਨ੍ਹਾਂ ਨੇ ਤੇ ਆਨਲਾਈਨ ਕਮਰਾ ਬੁੱਕ ਕਰਵਾ ਲਿਆ, ਉਹ ਤੇ ਕਹਿਣਗੇ ਤੇ ਅਸੀਂ SGPC ਨੂੰ ਪੈਸੇ ਪਾਤੇ ਆ ਜੋ ਵੀ ਹੈਗੇ ਆ, ਪਰ ਜਦੋਂ ਇੱਥੇ ਆਉਂਦੇ ਨੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ, ਫਿਰ ਇੱਕ ਮੈਸੇਜ ਕੀ ਜਾਂਦਾ ਪਿਆ ਅੰਮ੍ਰਿਤਸਰ ਗੁਰੂ ਨਗਰੀ?
ਇਹ ਜਿਹੜਾ ਇਹੋ ਜਿਹਾ ਸਾਈਬਰ ਠੱਗ ਠੱਗੀ ਮਾਰਦਾ, ਇਹਦਾ ਮੈਸੇਜ ਬਹੁਤ ਹੀ ਗਲਤ ਜਾਂਦਾ, ਕਿਉਂਕਿ ਲੋਕੀ ਵਿਸ਼ਵਾਸ ਤੇ ਧਾਰਮਿਕ ਸੰਸਥਾਵਾਂ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ। ਉਹ ਲੋਕ ਵਿਸ਼ਵਾਸ ਦੇ ਕਰਕੇ ਆਉਂਦੇ ਕਿ ਧਾਰਮਿਕ ਸੰਸਥਾ ਤੇ ਸਾਡੇ ਨਾਲ ਕਿਸੇ ਕਿਸਮ ਦੀ ਕੋਈ ਠੱਗੀ ਨਹੀਂ ਵੱਜਣੀ, ਪਰੰਤੂ ਜਿਹੜੇ ਸਾਈਬਰ ਠੱਗ ਉਹ ਧਾਰਮਿਕ ਸੰਸਥਾਵਾਂ ਨੂੰ ਵੀ ਨਹੀਂ ਛੱਡਦੇ। ਉਹ ਜਦੋਂ ਇਹੋ ਜਿਹਾ ਆਉਂਦੇ, ਉਹਨਾਂ ਦੇ ਮਨਾਂ ਨੂੰ ਬੜੀ ਮਨ ਨੂੰ ਠੇਸ ਪਹੁੰਚਦੀ ਆ ਕਿ ਸਾਡੇ ਨਾਲ ਬੜੀ ਵੱਡੀ ਠੱਗੀ ਹੋ ਗਈ। ਪਰੰਤੂ ਸਾਡੇ ਵੱਲੋਂ ਉਹਨਾਂ ਨੂੰ ਫਿਰ ਆਪਣੇ ਤੌਰ ਤੇ ਜਿਹੜਾ ਕਮਰਾ ਪ੍ਰੋਵਾਈਡ ਕੀਤਾ ਜਾਂਦਾ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨ ਤੋਂ ਅੱਗੇ ਹੋ ਜਾਂਦੇ ਕਿ ਸਾਡੇ ਨਾਲ ਠੱਗੀ ਵੱਜ ਗਈ ਹੈ, ਪਰੰਤੂ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹੀ ਠੱਗੀ ਦੇ ਹੋਣ ਦੇ ਬਾਵਜੂਦ ਵੀ ਅਸੀਂ ਆਪਣੇ ਕੋਲੋਂ ਕਮਰਾ ਦਿੰਦੇ ਰਹੇ।
ਲੱਗਦਾ ਕਿ ਜਿਹੜੇ ਇੱਦਾਂ ਦੇ ਵੈਬਸਾਈਟ ਵਾਲੇ ਠੱਗ ਹੈਗੇ ਨੇ, ਉਹ ਛੁੱਟੀਆਂ ਦੇ ਵਿੱਚ ਜ਼ਿਆਦਾ ਫਾਇਦਾ ਚੁੱਕਦੇ ਨੇ, ਕਿਉਂਕਿ ਛੁੱਟੀਆਂ ਦੇ ਵਿੱਚ ਲੋਕ ਬਹੁਤ ਆਉਂਦੇ ਨੇ ਗੁਰੂ ਘਰਾਂ ਦੇ।
ਤਕਰੀਬਨ ਰਸ਼ ਰੋਜ਼ ਹੀ ਰਹਿੰਦਾ ਗੁਰੂ ਘਰਾਂ 'ਚ, ਪਰੰਤੂ ਛੁੱਟੀਆਂ ਹੋਣ ਕਰਕੇ ਰਸ਼ ਥੋੜ੍ਹਾ ਜ਼ਿਆਦਾ ਹੋ ਜਾਂਦਾ। ਸਾਈਬਰ ਠੱਗਾਂ ਨੂੰ ਇਹੋ ਜਿਹਾ ਬਹਾਨਾ ਮਿਲ ਜਾਂਦਾ ਕਿ ਆਨਲਾਈਨ ਇਹਨਾਂ ਨੂੰ ਕਮਰਾ ਉੱਥੇ ਨਹੀਂ ਮਿਲਣਾ, ਅਸੀਂ ਆਪਣੀ ਜਾਅਲੀ ਵੈਬਸਾਈਟ ਕ੍ਰੀਏਟ ਕਰਕੇ ਤੇ ਸੰਗਤਾਂ ਨੂੰ ਆਪਣਾ ਜਿਹੜਾ ਉਹ ਆਪਣੇ ਥਰੂ ਕਮਰਾ ਦਈਏ। ਉਹ ਦੇਣਾ ਤੇ ਉਹਨਾਂ ਨੇ ਕੀ ਹੁੰਦਾ, ਪਰੰਤੂ ਲੋਕਾਂ ਦੇ ਨਾਲ ਪੈਸੇ ਦੀ ਠੱਗੀ ਮਾਰਦੇ ਜ਼ਰੂਰ।
ਸ਼ਰਧਾਲੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਾਡੇ ਮਾਧਿਅਮ ਨਾਲ?
ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਸੰਗਤਾਂ ਨੂੰ ਕਿ ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਸਾਡੀਆਂ ਪ੍ਰਮਾਣਿਤ ਵੈਬਸਾਈਟ ਆ, ਘੱਟੋ ਘੱਟ ਕਮਰਾ ਉੱਤੇ ਹੀ ਬੁੱਕ ਕੀਤਾ ਜਾਵੇ। ਕੋਈ ਸਾਡਾ QR code ਨਹੀਂ ਮੰਗਦਾ। ਜੇ ਕੋਈ ਕਿਸੇ ਕਿਸਮ ਦੀ ਕੋਈ ਡੋਨੇਸ਼ਨ ਵੀ ਮੰਗਦਾ, ਸਾਡੇ ਕੰਸਰਨ ਜਿਹੜੇ ਮੈਨੇਜਰ ਆ, ਸੈਕਟਰੀ ਸਾਹਿਬ ਆ, ਉਹਨਾਂ ਦੇ ਬਕਾਇਦਾ ਨੰਬਰ 24 ਘੰਟੇ ਚੱਲਦੇ ਆ। ਉਹਨਾਂ ਕੋਲ ਉਹਨਾਂ ਨੂੰ ਕਨਫਰਮ ਕਰ ਲੈਣਾ ਚਾਹੀਦਾ ਕਿ ਆਹ ਬੰਦਾ ਸਾਡੇ ਕੋਲ ਠੱਗੀ ਮਾਰ ਰਿਹਾ ਕਿ ਨਹੀਂ ਮਾਰ ਰਿਹਾ ਜਾਂ ਸਾਡੇ ਕੋਲ ਡੋਨੇਸ਼ਨ ਮੰਗ ਰਿਹਾ। ਇਹਦੀ ਕਨਫਰਮੇਸ਼ਨ ਜਿਹੜੇ ਪ੍ਰਬੰਧਕ ਉਹ ਕਰ ਲੈਣੀ ਚਾਹੀਦੀ ਹੈ।
ਬਿਲਕੁਲ, ਧੰਨਵਾਦ ਜੀ। ਕਿ SGPC ਦੀ ਜਿਹੜੀ ਸਰਾਵਾਂ ਹੈ ਨੇ, 10 ਤੋਂ 12 ਲੱਖ ਰੁਪਏ ਦੀ ਜਿਹੜੀ ਠੱਗੀ ਹੋਈ ਹੈ, ਆਪਣੇ ਤੌਰ ਦੇ ਉੱਪਰ ਇਹਨਾਂ ਦੇ ਵੱਲੋਂ ਉਸ ਬੰਦੇ ਨੂੰ ਹੈਕ ਕਰਕੇ ਉਸ ਦੇ ਪੇਪਰ ਤੱਕ, ਆਈਡੀ ਤੱਕ ਪੁਲਿਸ ਨੂੰ ਦੇ ਦਿੱਤੀ ਹੈ, ਪਰ ਪੁਲਿਸ ਦੇ ਵੱਲੋਂ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। SGPC ਦੇ ਵੱਲੋਂ ਬਾਰ-ਬਾਰ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਸ਼ਰਧਾਲੂ ਲੱਖਾਂ ਦੀ ਗਿਣਤੀ ਦੇ ਵਿੱਚ ਹਰਮੰਦਰ ਸਾਹਿਬ ਪਹੁੰਚਦੇ ਨੇ, ਜਿੱਥੇ ਸਰਾਵਾਂ 'ਚ ਠਹਿਰਦੇ, ਜਦੋਂ ਆਪਣੇ ਆਪ ਨੂੰ ਕਾਫੀ ਜਿਹੜਾ ਠੱਗਿਆ ਮਹਿਸੂਸ ਕਰਦੇ ਨੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.